ਅੱਜ ਸੀ ਬਾਈ ਧਨੌਲੇ ਦੀ ਮੰਡੀ ਮੱਝਾਂ ਦੀ, ਤੇ ਆਪਾਂ ਉੱਥੇ ਆਏ ਵੇ ਸੀ ਤੇ ਉੱਥੇ ਬਾਈ ਆਪਣਾ ਤੇਜੂ ਬੱਕਰੀਆਂ ਲਈ ਫਿਰਦਾ ਸੀਗਾ। ਆਪਾਂ ਤੇਜੂ ਨਾਲ ਕਰੀ ਗੱਲਬਾਤ, ਸਾਰੀਆਂ ਬੱਕਰੀਆਂ ਬਾਰੇ ਪੁੱਛਿਆ ਤੇ ਬਾਈ ਤੋਂ ਆਪਾਂ, ਤੇ ਬਾਈ ਕਹਿੰਦਾ ਮੇਰੇ ਕੋਲੇ 10-12 ਬੱਕਰੀਆਂ ਵਿਕਾਊ ਵੀ ਆ, ਜੇ ਕਿਸੇ ਨੇ ਲੈਣੀਆਂ ਨੇ। ਉਹ ਆਪਾਂ ਵੀਡੀਓ ਦੇ ਵਿੱਚ ਪਾਤੀਆਂ ਬਾਈ ਜੀ, ਜਿਹੜੀਆਂ ਬੱਕਰੀਆਂ ਵਿਕਾਊ ਨੇ ਹਨਾ, ਦੱਸਤਾ, ਫੋਨ ਨੰਬਰ ਦੱਸਤਾ, ਸਾਰਾ ਕੁਝ ਦੱਸਤਾ। ਤੇ ਧਨੌਲੇ ਦੀ ਮੰਡੀ ਆ ਬਾਈ, ਇਹ ਪਸ਼ੂ ਮੰਡੀ ਆ। ਪਸ਼ੂ ਮੰਡੀ ਦੇ ਵਿੱਚ ਬਾਈ ਆਇਆ ਸੀ ਤੇਜੂ, ਠੀਕ ਹੈ ਜੀ। ਤੇ ਆਜੋ ਬਾਈ, ਤੁਹਾਡੀ ਬਾਈ ਤੇਜੂ ਨਾਲ ਆਪਾਂ ਕਰਾਉਣੇ ਆ ਗੱਲਬਾਤ। ਤੁਸੀਂ ਸਾਰੀ ਗੌਰ ਨਾਲ ਗੱਲਬਾਤ ਸੁਣਨੀ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਣਾ। YouTube channel ਆਪਣਾ ਹੈਗਾ ਬਾਈ JATT LIFE 76, ਉਹਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਬਾਈ ਜੀ। ਆਜੋ ਬਾਈ, ਤੁਹਾਡੀ ਕਰਾਈਏ ਤੇਜੂ ਦੇ ਨਾਲ ਗੱਲਬਾਤ। ਧਨੌਲਾ ਪਸ਼ੂ ਮੰਡੀ ਦੇ ਵਿੱਚ ਬਾਈ ਆਇਆ ਪਿਆ ਵਾ। ਆਜੋ ਜੀ, ਕਿਆ ਬਾਤ ਹੈ ਜੀ। ਕਰ ਦਿਓ ਵੀਡੀਓ ਬਾਈ ਸ਼ੇਅਰ ਦੱਬ ਕੇ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਆ 78885 38188 ਤੇ ਕਾਲ ਕਰਿਓ ਬਾਈ ਜੀ, ਵੀਡੀਓ ਬਣਵਾਇਓ। ਆਜੋ ਜੀ, ਮੰਡੀ ਦੇ ਵਿੱਚ ਤੁਹਾਡੀ ਕਰਾਈਏ ਗੱਲ ਤੇਜੂ ਦੇ ਨਾਲ, ਧਨੌਲੇ ਵਾਲੇ ਦੇ।
ਆਪਾਂ ਅੱਜ ਪਹੁੰਚੇ ਸੀ ਪਸ਼ੂਆਂ ਦੀ ਮੰਡੀ ਦੇ ਵਿੱਚ। ਉੱਥੇ ਆਪਾਂ ਨੂੰ ਬਾਈ ਜੀ ਤੇਜੂ ਮਿਲ ਗਿਆ ਬੱਕਰੀਆਂ ਵਾਲਾ, ਠੀਕ ਆ ਜੀ। ਮੰਡੀ ਦੇ ਵਿੱਚ ਅੱਜ 27 ਤਰੀਕ ਆ ਜੀ, 7ਵਾਂ ਮਹੀਨਾ 2025 ਆ। ਤੁਹਾਨੂੰ ਦਿਖਾਉਣਾ ਜੀ ਤੇਜੂ ਦੀਆਂ ਬੱਕਰੀਆਂ ਸਾਰੀਆਂ। ਤੁਸੀਂ ਦੇਖੋਗੇ ਬੱਕਰੀਆਂ, ਬਹੁਤ ਜ਼ਿਆਦਾ ਬੱਕਰੀਆਂ ਜੀ ਤੇਜੂ ਕੋਲੇ। ਕੁਝ ਉਧਰ ਫਿਰਦੀਆਂ ਨੇ ਜੀ, ਆਹ ਫਿਰਦੀਆਂ ਨੇ। ਤੁਹਾਨੂੰ ਕੱਲੀ ਕੱਲੀ ਬੱਕਰੀ ਦੱਸਾਂਗੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ ਜੀ, JATT LIFE 76 ਨੂੰ, ਠੀਕ ਹੈ ਜੀ। ਲਓ ਬਈ ਮਿੱਤਰੋ, ਮੰਡੀ ਦੇ ਵਿੱਚ ਆ ਇਹ ਬੱਕਰੇ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਭੇਡਾਂ, ਮੇਮਣੇ, ਲੇਲੇ, ਬੋਕ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਲਓ ਵੀ ਆਪਾਂ ਜਵਾਕ ਤੋਂ ਸੁਣਦੇ ਹਾਂ, ਕਰਦੇ ਹਾਂ ਗੱਲਬਾਤ, ਕਰਦੇ ਹਾਂ ਸ਼ੁਰੂ ਆਪਾਂ ਹੁਣ ਜੀ। ਤੇਜੂ ਨਾਲ ਗੱਲਬਾਤ ਕਰ ਦਿਆਂਗੇ ਧਨੌਲੇ ਵਾਲੇ ਨਾਲ। ਆਪਾਂ ਇਹ ਤੋਂ ਪੁੱਛਦੇ ਹਾਂ ਬੱਕਰੀਆਂ ਬਾਰੇ, ਸਾਰਿਆਂ ਬਾਰੇ। ਹੋਰ ਵੀ ਤੇਜੂ, ਕੀ ਹਾਲ ਆ?
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਵਧੀਆ?
ਹਾਂ, ਠੀਕ ਆ ਬਾਈ।
ਠੀਕ ਹੈ। ਤੇ ਆਪਣਾ ਪਹਿਲਾਂ ਇਹ ਦੱਸ ਵੀ ਆਪਾਂ ਨੂੰ ਬੱਕਰੀਆਂ ਦਾ ਚਾਰਦਿਆਂ ਨੂੰ, ਲਈਆਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹ ਜੀ ਪਹਿਲਾਂ ਸਾਡੇ ਪਿਓ ਕੋਲੇ ਸੀਆਂ ਬੱਕਰੀਆਂ।
ਠੀਕ ਹੈ ਬਾਈ ਜੀ।
ਉਹ ਤੋਂ ਜੀ ਅਸੀਂ ਆਪ ਫਿਰ ਸਿੱਖ ਗਏ ਕੰਮ।
ਠੀਕ ਹੈ।
ਤੇ ਸਾਨੂੰ ਦੱਸਦਾ ਰਿਹਾ ਉਹ ਵੀ ਐਂ ਚਾਰੋ, ਐਂ।
ਠੀਕ ਹੈ ਵੀਰੇ।
ਦੇਖ ਸੰਭਾਲ ਦੱਸਣ ਲੱਗ ਗਿਆ ਸਾਨੂੰ।
ਹਾਂ।
ਤੇ ਅਸੀਂ ਉਹਨੂੰ ਦੇਖ ਦੇਖ ਅਸੀਂ ਵੀ ਕੰਮ ਕਰਦੇ ਰਹੇ।
ਠੀਕ ਹੈ।
ਸਾਨੂੰ ਦੱਸਦਾ ਵੀ ਰਿਹਾ।
ਠੀਕ ਆ।
ਤੇ ਅਸੀਂ ਕਿਸੇ ਤੋਂ ਸਿੱਖੇ ਨਹੀਂ ਜਣੇ, ਅਸੀਂ ਆਪਦੇ ਪਿਓ ਤੋਂ ਹੀ ਸਿੱਖੇ ਹਾਂ।
ਠੀਕ ਹੈ ਜੀ। ਤੇ ਆਪਾਂ ਕਿੰਨੇ ਭਰਾ ਬਾਈ?
ਅਸੀਂ ਦੋ ਭਰਾ ਹਾਂ।
ਦੂਜਾ ਹੀ ਬੱਕਰੀਆਂ ਦੇ ਕੰਮ ਕਰਦਾ?
ਨਾ, ਦੂਜਾ ਤਾਂ ਉੱਥੇ ਆਪਣੇ ਉੱਥੇ ਲੱਗਿਆ ਹੋਇਆ, ਮਾਹੌਲ 'ਚ ਲੱਗਿਆ ਹੰਡਿਆਏ।
ਅੱਛਾ, ਠੀਕ ਹੈ। ਤੇ ਆਪਾਂ ਨੂੰ ਬੱਕਰੀਆਂ ਦੀ ਬਰੀਡ ਬਾਰੇ ਦੱਸ, ਕੱਲੀ ਕੱਲੀ ਬਾਰੇ ਦੱਸ ਨੇ, ਥਣਾਂ ਬਾਰੇ ਦੱਸ, ਸਾਰੇ ਦੱਸ ਵੀ ਕਿਹੜੀ ਵਧੀਆ ਹੁੰਦੀ ਹੈ, ਕਿਹੜੀ ਘਟੀਆ ਹੁੰਦੀ ਹੈ।
ਇਹ ਦੇਖੋ ਜੀ, ਇਹ ਸਾਡੇ ਪਿਓ ਦੀ ਨਸਲ ਹੈ ਇਹ ਪਹਿਲਾਂ ਪਹਿਲਾਂ ਤੋਂ।
ਪਹਿਲਾਂ ਤੋਂ ਰੱਖੀ ਵੀ?
ਹਾਂ।
ਉਹਦੇ ਬੱਚੇ ਗਾਹਾਂ ਦੀ ਗਾਹਾਂ।
ਉਹਦੇ ਗਾਹਾਂ ਦੀ ਗਾਹਾਂ, ਦੂਜੀ ਪਾਸੇ ਲਿਆਓ।
ਠੀਕ ਹੈ ਜੀ। ਲਓ ਬਾਈ ਮਿੱਤਰੋ, ਇਹ ਬੱਕਰੀ ਕਿਹੜੀ ਵੱਜਦੀ ਹੈ ਇਹ?
ਇਹ ਬੀਟਲ ਬਾਈ ਦੀ ਆ ਜੀ ਇਹ।
ਅੱਛਾ।
ਹਾਂ।
ਇਹ ਅੱਠ ਦੰਦ ਕਰ ਗਈ ਪੂਰੇ?
ਇਹ ਪੂਰੇ ਦੰਦ ਹੋ ਗਈ ਹਾਂ।
ਠੀਕ ਹੈ। ਲਓ ਬਾਈ, ਸੂਈ ਵੀ ਆਉ ਇਹ?
ਹਾਂਜੀ।
ਸੂਈ ਵੀ ਆ ਬੱਕਰੀ?
ਹਾਂ, ਗੱਭਣ ਆ ਜੀ ਇਹ।
ਗੱਭਣ ਆ ਬਾਈ ਬੱਕਰੀ।
2.5 ਮਹੀਨਿਆਂ ਦੀ ਗੱਭਣ।
ਠੀਕ ਹੈ ਜੀ। ਲਓ ਵੀ ਇੱਕ ਪੱਠ ਉਹ ਬੱਕਰੀ ਹੋਰ ਆ ਗਈ, ਤੁਸੀਂ ਦੇਖੋ ਤੇ ਨਸਲਦਾਰ ਬੱਕਰੀਆਂ ਨੇ ਸਾਰੀਆਂ ਤੇਜੂ ਕੋਲੇ। ਲਓ ਵੀ ਆਹ ਗਈ ਕਾਲੀ ਬੱਕਰੀ ਜੀ।
ਪੱਠ ਆ ਜੀ ਇਹ ਵੀ।
ਠੀਕ ਹੈ ਜੀ। ਹੁਣ ਆਹ ਬੱਕਰੀ ਕਾਲੀ ਬਾਰੇ ਪਹਿਲਾਂ ਹੁਣ।
ਇਹ ਬਾਈ ਜੀ ਬੀਟਲ ਪੱਠ ਆ ਇਹ।
ਠੀਕ ਹੈ ਜੀ।
ਇਹ ਦੁੱਗੀ ਪੱਠ ਆ ਇਹ।
ਠੀਕ ਹੈ ਬਾਈ।
ਤੇ ਹਾਂ, ਇਹ 35 ਹਾਈਟ।
ਠੀਕ ਹੈ। ਠੀਕ ਹੈ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਦੁੱਗੀ ਹੋ ਗਈ ਜੀ।
ਦੁੱਗੀ, ਉਮਰ ਕਿੰਨੀ?
1.5 ਸਾਲ ਦੀ।
1.5 ਸਾਲ ਦੀ ਹੋ ਗਈ। ਠੀਕ ਹੈ। ਇਹ ਆਪਣੇ ਬੱਕਰੇ ਤੋਂ ਭਰਾਈ ਸੀ?
ਹਾਂ ਜੀ, ਆਪਣੇ ਬੱਕਰੇ ਦੀ ਭਰਾਈ ਆ।
ਠੀਕ ਹੈ।
ਕਾਲੇ ਬੱਕਰੇ ਤੋਂ ਭਰਾਈ ਆ।
ਠੀਕ ਹੈ। ਤੇ ਕਿੰਨਾ ਚਿਰ ਰਹਿ ਗਿਆ ਸੂਣ ਚ?
ਇਹ ਵੀ 2 ਮਹੀਨਿਆਂ ਦੀ ਗੱਭ ਹੋ ਗਈ।
ਅੱਛਾ, 2 ਮਹੀਨਿਆਂ ਨੂੰ ਸੂ ਪਊ।
ਹਾਂ।
ਠੀਕ ਹੈ।
3 ਮਹੀਨੇ ਲੈ।
ਠੀਕ ਹੈ ਬਾਈ। ਤੇ ਹੋਰ ਆਪਾਂ ਨੇ ਕਿਹੜੇ ਆਹ ਬੱਕਰੀ ਬਾਰੇ, ਜਿਹੜੀ ਆਹ ਖੜੀ ਇੱਕ, ਇਹ ਵੀ ਸੂਣ ਵਾਲੀ ਆ?
ਹਾਂ, ਇਹ ਵੀ ਸੂਣ।
ਇਹ ਕਿੰਨਾ ਕੁ ਚਿਰ ਲੈ ਜੂਗੀ?
ਇਹਦਾ ਬਸ ਮਹੀਨਾ ਕੀ ਲਊਗੀ।
ਅੱਛਾ।
ਹਾਂ।
ਲੋ ਬਈ, ਆਹ ਮਹੀਨਾ ਕੁ ਲਊ ਬਾਈ ਕਹਿੰਦਾ। ਤੇ ਇੱਧਰ ਇੱਕ ਆਹ ਖੜੀ ਹੈਗੀ, ਇਹ ਕਿੰਨੇ ਕਿੰਨੇ ਚਿਰ ਦੀਆਂ ਬੱਕਰੀਆਂ ਨੇ ਇਹ?
ਇਹਦਾ ਪੂਰੇ ਦੰਦ ਨੇ।
ਪੂਰੇ ਦੰਦ ਨੇ ਦੋਹੇ?
ਹਾਂ।
ਅੱਛਾ, ਆਹ ਮੇਮਣਾ ਕਿਹੜੀ ਦਾ?
ਇਹ ਮੇਮਣਾ ਉਹ ਉੱਥੇ ਦੀ ਬੱਕਰੀ ਦਾ, ਉਹ ਖੰਡੀ ਦੀ।
ਠੀਕ ਹੈ। ਤੇ ਹੋਰ ਕੋਈ ਵਧੀਆ ਬਰੀਡਰ ਬੱਕਰੀ ਦਿਖਾਈ ਆਪਾਂ ਨੂੰ। ਲਓ ਵੀ, ਸਾਰੀਆਂ ਬੱਕਰੀਆਂ ਦਿਖਾਵਾਂਗੇ ਤੁਹਾਨੂੰ ਅੱਜ ਮੰਡੀ ਦੇ ਵਿੱਚ ਧਨੌਲੇ। ਲਓ ਜੀ, ਬਹੁਤ ਅੱਛੀਆਂ ਬੱਕਰੀਆਂ ਨੇ। ਉਹ ਬੋਕ ਆ ਗਿਆ ਜੀ, ਦੇਖੋ।
ਇਸ ਬੱਕਰੇ ਤੋਂ
ਤੇਜੂ ਦਾ ਬੋਕ। ਅੱਛਾ।
ਹਾਂ, ਉਹ ਕਾਲੀ ਪਾਠੇ ਤੋਂ ਭਰੀ ਹੋਈ ਹੈ।
ਠੀਕ ਹੈ। ਇਹ ਬੱਕਰਾ ਕਿਹੜੇ ਬੱਕਰੇ ਦਾ ਗਾ?
ਇਹ ਵੀ ਸਾਡੇ ਪਹਿਲਾਂ ਬੱਕਰਾ ਮਰ ਗਿਆ ਜੀ, ਉਹਦਾ ਸੀ।
ਅੱਛਾ, ਇਹ ਕਾਏ ਦੰਦ ਹੋ ਗਿਆ ਬਾਈ?
ਇਹ ਪੂਰੇ ਦੰਦ ਆ ਜੀ।
ਪੂਰੇ ਅੱਠ ਦੰਦ ਕਰ ਗਿਆ। ਉਮਰ ਕਿੰਨੀ ਹੈਗੀ, 4 ਸਾਲ ਇਹਦੀ?
4 ਸਾਲ ਉਮਰ ਆ ਜੀ।
ਠੀਕ ਹੈ। ਕਿੰਨੀ ਉਮਰ ਹੁੰਦੀ ਆ ਵੀ ਬੱਕਰੇ ਬੱਕਰੀਆਂ ਦੀ?
ਬੱਕਰੇ ਦੀ 10 ਸਾਲ ਉਮਰ ਹੁੰਦੀ ਹੈ।
10 ਸਾਲ। ਠੀਕ ਹੈ, 10 ਸਾਲ ਤੋਂ ਬਾਅਦ ਖਤਮ ਹੋ ਜਾਂਦਾ।
ਪੂਰਾ।
ਠੀਕ ਹੈ। ਲਓ ਵੀ ਆਹ ਬੱਕਰਾ ਗਾ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬੱਕਰਾ ਹੈਗਾ ਤੇਜੂ ਦਾ ਤੇ ਬਹੁਤ ਸੋਹਣਾ ਮਾਲ ਹੈ, ਦੇਖ ਸਕਦੇ ਹੋ। ਇੱਕ ਆਹ ਬੱਕਰੀ ਹੈ ਜੀ।
ਆ ਵੀ ਬੱਕਰੀ ਸਾਡੇ ਬਜ਼ੁਰਗਾਂ ਦੀ ਆਈ, ਇਹ ਪੁਰਾਣੀ ਨਸਲ ਆ ਸਾਡੇ ਕੋਲ।
ਠੀਕ ਹੈ। ਇੱਕ ਆਹ ਬੱਕਰੀ ਹੈ ਬਾਈ ਦੀ ਪੂਰੀ ਵਧੀਆ ਬਾਈ, ਇਹ ਵੀ ਪੁਰਾਣੀ ਨਸਲ ਆ।
ਇਹ ਵੀ ਪੁਰਾਣੀ ਨਸਲ ਆ ਸਾਡੀ।
ਇਹ ਵੀ ਸੂਣ ਵਾਲੀ ਆ?
ਹਾਂ, ਇਹ ਵੀ ਸੂਣ ਵਾਲੀ।
ਇਹ ਵੀ ਸੂਣ ਵਾਲੀ ਹੈ ਜੀ ਬੱਕਰੀ। ਇਹ ਬੱਕਰੀ ਬਹੁਤ ਸੋਹਣੀ ਆ। ਤੇ ਇਹ ਕਿਹੜੀ ਬਾਈ ਦਾ? ਇਹ ਬੀਟਲ ਹੀ ਆ?
ਬੀਟਲੀ ਆਈ, ਇਹ ਸਾਰੀ ਨਸਲ ਬੀਟਲੀ ਆ ਜੀ।
ਠੀਕ ਹੈ। ਸਿੰਗ ਸੁੰਗ ਵਧੀਆ ਨਾ?
ਹਾਂ ਜੀ, ਹਾਂ।
ਲਓ ਵੀ ਸਿੰਗ ਸੁੰਗ ਪੂਰੇ ਵਧੀਆ, ਦੇਖ ਸਕਦੇ ਹੋ। ਇਹ ਕਿੰਨੇ ਚਿਰ ਦੀ ਹੋਊਗੀ ਇਹ?
ਇਹ ਪੂਰੇ ਦੰਦ ਹੋ ਗਈ ਜੀ।
ਅੱਠ ਦੰਦ ਹੋ ਗਈ ਜੀ। ਠੀਕ ਹੈ। ਤੇ ਆਹ ਪੱਠ ਖੜੀ ਆ, ਪੱਠ ਬਹੁਤ ਸੋਹਣੀ ਆ, ਕਿਵੇਂ ਆ ਜਿਹੜੀ ਆਹ ਪੱਠ ਨਿੱਕੀ ਜੀ?
ਹਾਂ ਜੀ, ਇਹ 3 ਮਹੀਨਿਆਂ ਦੀ ਆਈ ਹੈ।
ਪੱਠ ਬਹੁਤ ਸੋਹਣੀ ਹੈ ਯਾਰ।
ਹਾਂ ਜੀ, ਹਾਂ।
ਚਿੱਟੀ ਅੱਖ ਦੀ ਆ।
ਹਾਂ ਜੀ।
ਠੀਕ ਹੈ। ਲਓ ਜੀ, ਪੱਠ ਬਹੁਤ ਸੋਹਣੀ ਹੈ, 3 ਮਹੀਨੇ। ਇਹ ਆਪਣੇ ਬੱਕਰੇ ਦੀ ਹੈ?
ਹਾਂ ਜੀ, ਇਸੇ ਬੱਕਰੇ ਦੀ ਹੈ।
ਠੀਕ ਆ। ਇੱਕ ਆਹ ਆ ਗਈ ਬੱਕਰੀ ਜੀ, ਇਹ ਕਿਵੇਂ ਬਾਈ ਬੱਕਰੀ ਇਹਦੇ ਪਰ?
ਇਹ ਵੀ ਆਪਣੇ ਬਜ਼ੁਰਗਾਂ ਦੀ ਪੀੜ੍ਹੀ ਚੱਲੀ ਆਉਂਦੀ ਆ, ਬਸ ਉਹ ਉਸੇ ਬੱਕਰੀ ਦੀਆਂ ਪੱਠਾਂ 'ਚ ਰਵਾ ਗਈ।
ਠੀਕ ਆ। ਇਹ ਕਿੰਨੇ ਸੂ ਹੋ ਗਈ?
ਇਹ ਛੇ ਦੰਦ ਆ ਜੀ।
ਛੇ ਦੰਦ ਹੋ ਗਈ। ਕਈ ਵਾਰੀ ਸੂਪੀ ਇਹ?
ਇਹ ਆਪਣੇ ਕੋਲ ਤਿੰਨ ਗਿਰਾ ਸੂਗੀ ਜੀ।
ਅੱਛਾ, ਤੇ ਮੇਮਣੇ ਵਧੀਆ ਦਿੰਦੀ ਆ?
ਹਾਂ, ਪੂਰੇ ਵਧੀਆ।
ਇੱਕ ਦਿੰਦੀ ਆ ਕਿ ਦੋ?
ਦੋ ਦੋ ਦੰਦੀ ਹੈ ਜੀ।
ਅੱਛਾ, ਲਓ ਵੀ ਇਹ ਦੋ ਦੋ ਦਿੰਦੀ ਆ, ਦੇ ਸਕਦੇ ਆ। ਵਧੀਆ, ਤੇਰਾ ਨਾਮ ਕੀ ਆ?
ਮੇਰਾ ਜੀ ਭਾਲੂ।
ਹੈਂ?
ਭਾਲੂ।
ਬਾਲੂ। ਤੂੰ ਨਾਲ ਹੀ ਰਹਿਣਾ ਬਾਈ ਦੇ?
ਹਾਂਜੀ।
ਹਰ ਰੋਜ਼?
ਹਾਂ।
ਕੀ ਲੱਗਦਾ ਤੇਰਾ ਇਹ?
ਇਹ ਚਾਚਾ ਲੱਗਦਾ।
ਚਾਚਾ ਲੱਗਦਾ, ਠੀਕ ਹੈ। ਵਧੀਆ ਲੱਗਦਾ ਬੱਕਰੀਆਂ ਦਾ ਕੰਮ?
ਹਾਂ ਯਾਰ।
ਠੀਕ ਆ।
ਇਹ ਤਾਂ ਨਜ਼ਾਰੇ।
ਆਪਣੇ ਜਿਹੜੇ ਭੇਡਾਂ ਨੇ ਇਹਨਾਂ ਬਾਰੇ?
ਇਹ ਜੀ ਆਪਾਂ ਹਾਂ ਲੇਲੀਆਂ ਲਈਆਂ ਸੀ ਨਿੰਮੇ ਤੋਂ।
ਠੀਕ ਆ, ਨਿੰਮੇ ਤੋਂ। ਠੀਕ ਆ।
ਹਾਂ, ਨਿੰਮਾ ਜਿਹੜਾ ਆਪਣਾ ਬਾਈ ਮੰਡੀ ਲਗਾਉਂਦਾ ਹੈ, ਉਹ ਤੋਂ ਇਹਨਾਂ ਜੀ ਲੇਲੀਆਂ ਨੂੰ, ਉਹ ਪਹਿਲੀ ਲੇਲੀ ਨੂੰ ਦਰੰਗ ਹੋ ਗਿਆ ਸੀਗਾ।
ਆਹੋ, ਮੰਡੀ ਲਾਉਂਦਾ ਜਿਹੜਾ। ਹਾਂ। ਪਰਲੀ ਨੂੰ।
ਹਾਂ, ਦਰੰਗ ਹੋਣ ਕਾਰਨ ਉਹਨੇ ਮੈਨੂੰ ਇਹ ਚੁਕਾਤੀ ਵੀ ਚੱਲ ਕਿਸੇ ਕਸਾਈਆਂ ਨੂੰ ਚੁਕਾ ਦੇ 1000 ਰੁਪਏ।
ਠੀਕ ਹੈ। ਅੱਛਾ।
ਉਹ 1000 ਰੁਪਏ ਦੀ ਮੈਂ ਘਰੇ ਲਿਆ ਕੇ ਜੀ ਇਹਦੇ ਹਾਈ ਟਿਕ ਦਾ ਟੀਕਾ ਲਾ ਲਿਆ ਤੇ ਹਾਂ, ਤੇ ਦੂਜਾ ਨੰਬਰ ਇਹਦੇ ਕੰਨਾਂ ਨੂੰ ਚੀਰਾ ਦੇ ਕੇ ਇਹ ਲੇਲੀ ਆਪਾਂ ਚੱਲਦੀ ਕਰ।
ਦਵਾਈ ਦੇ ਦੀ। ਹਾਂ ਹਾਂ, ਚੱਲਦੀ ਹੋ ਗਈ, ਤੁਰਦੀ ਆ ਵਧੀਆ।
ਹਾਂ ਹਾਂ, ਹੁਣ ਦੇਖੋ ਜੀ ਇਹ ਵੀ ਉਹ 1000 ਰੁਪਏ ਦਾ ਆਉਂਦਾ ਵੀ ਕੀ ਆ ਜੀ।
ਠੀਕ ਹੈ। ਹਾਂ, 1000 ਰੁਪਏ ਦਾ ਆਉਂਦਾ ਵੀ ਕੀ ਆ। ਉਹ ਦੇਖ ਕਿਵੇਂ ਕਿੰਨੀ ਵਧੀਆ ਤੁਰਦੀ ਆ, ਦੇਖ ਨਾ।
ਹਾਂ,
ਠੀਕ ਹੈ, ਉਹ ਤਾਂ ਵਧੀਆ ਰਹਿ ਗਿਆ ਤੂੰ।
ਤੇ ਇਹ ਆਪਣੇ, ਹਾਂ, ਹੁਣ ਇਹ ਤੇ 10,000 ਰੁਪਇਆ ਲੱਗ ਗਿਆ ਜੀ।
7-8 ਹਜ਼ਾਰ ਦੀ ਹੈ।
ਇਹ ਆਪਣੀ ਜਾਮਨਾਪੁਰੀ ਨਸਲ ਹੈ ਇਹ।
ਅੱਛਾ, ਠੀਕ ਹੈ। ਅੱਛਾ ਅੱਛਾ, ਜਾਮਣਾਪੁਰੀ।
ਹਾਂ, ਜਾਮਨਾਪੁਰੀ ਜਿਹੜੀ ਆ ਮਗਰਲੀ ਆ, ਇਹ ਦੇਸੀ ਨਸਲ ਹੈ।
ਲਓ ਵੀ, ਜਾਮਣਾਪੁਰੀ ਨਸਲ ਹੈ। ਹਾਂ, ਇਹ ਦੇਸੀ ਆ। ਲਓ ਜੀ, ਹਾਂ, ਇਹਦੇ ਮੱਥੇ ਨੱਕ ਦਾ ਪਤਾ ਲੱਗ ਜਾਂਦਾ ਨਾ।
ਹਾਂ, ਦੇਸੀ ਨਸਲ ਹੈ ਕਾਲੇ ਇਹ ਕਾਲੀਆਂ ਚੋਂ ਆ ਜੀ।
ਹਾਂ, ਲਓ ਵੀ, ਤੁਹਾਨੂੰ ਦੇਸੀ ਤੇ ਦਿਖਾਉਣਾ ਜੀ, ਇੱਕ ਮਿੰਟ, ਤੁਸੀਂ ਹੁਣ ਦਿਖਾਉਣਾ ਤੁਹਾਨੂੰ।
ਇਹਨੂੰ ਜਿਵੇਂ ਆਪਾਂ ਕਾਲੀ ਕਹਿ ਦਿੰਦੇ। ਹਾਂ,
ਜਿਹੜੀ ਆਹ ਭੇਡ ਆ ਤਾਂ ਦੇਸੀ ਆ, ਇਹਦਾ ਨੱਕ ਦੇਖੋ ਬਈ, ਠੀਕ ਹੈ। ਤੇ ਜਿਹੜੀ ਆਹ ਜਾਮਣਾਪੁਰੀ ਹੈ ਜੀ, ਇਹਦਾ ਤੁਸੀਂ ਨੱਕ ਦੇਖੋ ਜੀ, ਤਿੱਖਾ ਨੱਕ ਆ, ਉੱਚਾ ਮੂੰਹ ਨੂੰ, ਠੀਕ ਹੈ ਜੀ।
ਉਹ ਜਾਮਨਾ। ਹਾਂ ਹਾਂ,
ਤੇ ਹੋਰ ਬੱਕਰੀਆਂ, ਆਹ ਬੱਕਰੀ ਬਾਰੇ, ਪੱਠ ਬਾਰੇ?
ਇਹ ਹਲੇ ਪਹਿਲਾਂ ਪੱਠ ਹੈ ਜੀ, ਦੂਜੀ ਆ ਇਹ।
ਠੀਕ ਹੈ। ਇਹ ਨਵੀਂ ਤਾਂ ਨਹੀਂ ਹੋਈ?
ਇਹ ਹੁਣ ਦੁੱਗੇ ਦੇ ਦੰਦ ਕੱਢੇ ਨੇ।
ਠੀਕ ਹੈ।
ਹਾਂ, ਹੁਣ ਇਹ ਪੱਠ ਗੱਭਣ ਆਈ ਹੈ।
ਠੀਕ ਹੈ ਬਾਈ।
ਹਾਂ,
ਤੇ ਹੋਰ ਆਪਣੇ ਕੋਲ ਸੂਈਆਂ ਕਿੰਨੀਆਂ ਹੋਈਆਂ ਨੇ?
ਆਪਣੇ ਕੋਲ ਕੋਈ ਬੱਕਰੀ ਸੂਈ ਆ ਸਵੇਰੇ ਕੱਲ੍ਹ, ਉਹ ਲਿਆ ਫੜ ਕੇ।
ਅੱਛਾ, ਤੇ ਉਹ ਬੱਕਰੀਆਂ ਬਾਈ ਮੇਮਣੇ ਕਾਏ ਤੇ?
ਉਹਨੇ ਦੋ ਇੱਕ ਬੱਚਾ ਦਿੱਤਾ ਜੀ, ਜਾਂ ਉਹਨੂੰ ਫੜ ਕੇ।
ਇੱਕ ਬੱਚਾ, ਠੀਕ ਹੈ। ਲਈ ਫੜ ਕੇ ਪੁੱਤ ਓਏ। ਦੇਖੋ ਬਈ, ਬਹੁਤ ਸੋਹਣੇ ਬੱਕਰੀਆਂ।
ਇਹ ਵੀ ਬੱਕਰੀ ਗੱਭਣ ਜੀ ਆਪਣੇ ਕੋਲ। ਆਪਣੇ ਕੋਲ ਘਰ ਦਾ ਹੀ ਅਸਲਾ ਤੁਰਿਆ ਹੁੰਦਾ ਜਾਣੀ ਆਪਾਂ ਘਰ ਦੀ ਪੱਠਾਂ ਪਾਲਦੇ ਹਾਂ, ਆਪਾਂ ਮੁੱਲ ਲਿਆ ਕੇ ਘੱਟ ਰੱਖਦੇ ਹਾਂ ਵੀ ਜਿਹੜੀਆਂ ਘਰ ਦੀਆਂ ਹੁੰਦੀਆਂ ਨੇ ਉਹ ਘਰੇ ਹੀ ਰੱਖਦੇ ਹਾਂ, ਜਿਹੜੀਆਂ ਬਾਹਰੋਂ ਲੈਂਦੇ ਹਾਂ ਆਪਾਂ ਉਹ ਬਾਹਰ ਦੀ ਬਾਹਰ ਹੀ ਵੇਚਦੇ ਹਾਂ।
ਸਾਰਾ ਅਸਲਾ ਘਰ ਦਾ। ਠੀਕ ਹੈ। ਹਾਂ, ਠੀਕ ਹੈ। ਜਿਹੜੀ ਇਹ ਬੱਕਰੀ ਦੁੱਧ ਕਿੰਨਾ ਦੇ ਦਿੰਦੀ ਆ?
ਇਹ ਜੀ 2-2.5 ਕਿੱਲੋ ਦੁੱਧ ਇੱਕ ਟਾਈਮ ਦਾ ਹੁੰਦਾ।
ਅੱਛਾ, ਤੇਰੇ ਕੋਲ ਸਾਰੀਆਂ ਬੱਕਰੀਆਂ 20 ਕਿਲੋ ਦੁੱਧ ਦੇ ਦਿੰਦੀਆਂ ਨੇ?
ਹਾਂ ਹਾਂ ਜੀ, 20-22 ਕਿੱਲੋ ਦੁੱਧ ਦੇ ਜਾਂਦੇ ਆ ਆਪਣੇ ਕੋਲ ਬੱਕਰੀਆਂ।
ਹੈਂ? ਅੱਛਾ, ਵਧੀਆ ਪਾ ਦੇਣਾ ਬਾਈ, ਵਧੀਆ ਗੁਜ਼ਾਰਾ ਹੋ ਜਾਂਦਾ।
ਹਾਂ ਹਾਂ ਹਾਂ, ਵਧੀਆ ਟਾਈਮ ਪਾਸ।
ਠੀਕ ਹੈ। ਇਹਦਾ ਕੈ ਲੀਟਰ ਕੈ ਰੁਪਈਏ ਪੈਂਦਾ ਵੀ ਦੁੱਧ?
ਇਹ ਵੀ 30-32 ਰੁਪਏ ਪਈ ਆ।
ਅੱਛਾ, ਜੇ ਕਾਲੇ ਦਾ ਕਹਿੰਦੇ 100-100 ਰੁਪਏ ਵੀ ਵਿਕ ਜਾਂਦਾ ਇੱਕ ਦੇ ਟਾਈਮ।
ਆਏਂ ਤਾਂ ਫਿਰ ਉਹ ਜੀ ਜੋ ਛੁੱਲਾਂ ਛੁੱਲਾਂ ਵਾਲੇ ਲੈ ਜਾਂਦੇ ਨੇ ਕਈ ਦਫਾ ਮਜਬੂਰੀ ਵਾਲੇ, ਉਹ ਤਾਂ ਲਈ ਜਾਂਦੇ।
ਅੱਛਾ, ਠੀਕ ਆ। ਹਾਂ, ਮਜਬੂਰੀ ਵਾਲੇ ਨੂੰ ਵੀ ਫਿਰ ਤਾਂ ਵੱਧ ਰੇਟ ਹੀ ਲਾਉਣਾ ਚਾਹੀਦਾ ਨਾ।
ਵੀ ਆਪਾਂ, ਹਾਂ, ਵੀ ਆਪਾਂ ਕਿਸੇ ਦੀ ਮਜਬੂਰੀ ਨਹੀਂ, ਮਜਬੂਰੀ ਦਾ ਫਾਇਦਾ ਨਹੀਂ ਉਠਾਇਆ।
ਠੀਕ ਹੈ।
ਤੇ ਆਪਾਂ ਤਾਂ ਉਸੇ ਹਿਸਾਬ ਨਾਲ ਵੀ ਜਿਹੜੇ ਹਿਸਾਬ ਨਾਲ ਡੈਰੀ 'ਚ ਪਾਉਂਦੇ ਆ, ਉਸੇ ਹਿਸਾਬ ਨਾਲ ਹੀ ਦੇ ਦਿੰਦੇ ਆ।
ਠੀਕ ਹੈ,
ਵੀ ਜੇ ਕਿਸੇ ਨੇ ਕੁਛ ਦੇ ਦਿੱਤਾ ਤਾਂ ਵੀ ਠੀਕ ਆ, ਨਾ ਕੁਛ ਦਿੱਤਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਬਾਈ। ਲਓ ਵੀ ਠੀਕ ਹੈ ਬਾਈ, ਠੀਕ ਹੈ,
ਆਪਾਂ ਤਾਂ ਲੋਕ ਸੇਵਾ ਹੀ ਆ ਬਸ, ਕੋਈ ਗੱਲ ਨਹੀਂ। ਆਪਾਂ ਨੂੰ ਪਰਮਾਤਮਾ ਨੇ ਰੰਗ ਲਾ ਰੱਖੇ ਨੇ, ਕੋਈ ਜਿੰਨੇ ਕੁ ਜੋਗਰੇ ਹੈਗੇ ਆ ਮਾਲਕ ਦੇਈ ਜਾਂਦਾ ਰੋਟੀ ਆਪਾਂ ਨੂੰ।
ਠੀਕ ਹੈ, ਠੀਕ ਹੈ। ਹੁਣ ਤੂੰ ਮੰਡੀ 'ਚ ਵੀ ਨਹੀਂ ਦੇਖਿਆ, ਬਹੁਤ ਦਿਨ ਹੋ ਗਏ।
ਹਾਂ, ਤੇ ਹੁਣ ਮੈਂ ਇਹ ਨਾ ਜੀ, ਮੇਰਾ ਪਾਲੀ ਵਗ ਗਿਆ ਸੀਗਾ, ਪਾਲੀ ਆਪਣਾ ਪਹਿਲਾਂ ਰੱਖਿਆ ਸੀ ਮੁੰਡਾ ਚੇਮਾ, ਉਹ ਵਗ ਗਿਆ ਜੀ, ਉਹਦੇ ਕਾਰਨ ਫਿਰ ਇਹ ਜਵਾਕਾਂ ਤੋਂ ਲੋਟ ਨਹੀਂ ਆਉਂਦੀ ਵੀ, ਤਾਂ ਕਰਕੇ ਮੈਨੂੰ ਨਾਲ ਜਾਣਾ।
ਅੱਛਾ, ਠੀਕ ਹੈ, ਠੀਕ ਹੈ। ਆਹ ਬੱਕਰੀ ਹੁਣ ਇਹਦੇ ਬਾਰੇ।
ਆਹ ਬੱਕਰੀ ਸਵੇਰੇ ਕੱਲ੍ਹ ਸੂਈ ਆ, ਇੱਕ ਬੱਚਾ ਇਹਦੇ ਮਗਰ।
ਅੱਛਾ ਅੱਛਾ, ਠੀਕ ਹੈ।
ਹਾਂ।
ਆਹ ਬੱਕਰੀ ਸੂਈ ਹੈ ਜੀ, ਦੁੱਧ ਵਧੀਆ ਦਿੰਦੀ ਹੈ ਇਹ?
ਹਾਂ, ਦੁੱਧ ਪੂਰਾ ਵਧੀਆ ਜੀ।
ਠੀਕ ਹੈ। ਬੱਕਰੀ ਸੋਹਣੀ ਹੈ ਵੀ, ਹੈ ਨਾ?
ਹਾਂ ਜੀ, ਕੱਦ ਕਾਠ ਬਹੁਤ ਹੈ ਜੀ, ਕੰਨ ਕੁੰਨ ਬਹੁਤ ਚੰਗੇ ਲੱਗੇ ਆ ਬੱਕਰੀ ਦੇ।
ਹਾਂ, ਦੰਦ ਪੂਰੇ ਕਰ ਗਈ।
ਹਾਂ, ਦੰਦ ਪੂਰੇ ਕਰਦੀ, ਅੱਖਾਂ ਕੱਢੀਆਂ ਨੇ।
ਠੀਕ ਹੈ। ਕੋਈ ਹੋਰ ਚਿੱਟੀ ਬੱਕਰੀ ਦਿਖਾਈ ਲਿਆ ਕੇ ਜਮਾਂ ਸਫਾਇਆ ਦਾ। ਲਓ ਵੀ, ਚਿੱਟੀ ਬੱਕਰੀ ਵੀ ਦਿਖਾਉਣੇ ਤੁਹਾਨੂੰ ਬਾਈ। ਉਹ ਲਿਆਂਦੀ ਚਿੱਟੀ ਬੱਕਰੀ।
ਇਹ ਜੀ ਮੈਂ ਇਹ ਬੀਤਲ ਨਸਲ ਹੀ ਆ ਜੀ, ਇਹ ਗੁਲਾਬੀ ਚਾਮੜੀ।
ਇਹਦਾ ਅਸਲਾ ਕਿਹੜਾ ਹੈ? ਅੱਛਾ, ਗੁਲਾਬੀ ਚਮੜੀ।
ਹਾਂ, ਤੇ ਬੀਤਲ ਨਸਲ ਆ।
ਠੀਕ ਹੈ,
ਇਹ ਨਾ ਆਪਾਂ ਮੁੱਲਾਂਪੁਰ ਗਏ ਸੀ, ਉੱਥੇ ਬੱਕਰੀ ਇਹ ਪੱਠ ਬੱਚੇ ਛੱਡੀ, ਪਹਿਲੇ ਸੂਏ ਸੂਈ ਸੀ।
ਠੀਕ ਹੈ। ਅੱਛਾ,
ਜਦੋਂ ਇਹ ਬਾਬਾ ਠੌਂਦੇ ਵਾਲੀ ਆ ਜਿਹੜਾ, ਉਹਦੇ ਕੋਲੇ ਸੀ ਇਹ।
ਹਾਂ, ਠੀਕ ਹੈ।
ਇਹ ਬੱਚੇ ਸਿੱਟ ਗਈ ਜਦੋਂ ਉਹ ਬੱਕਰੀ ਨੂੰ ਮੈਂ ਇਹਨੂੰ ਪੱਠ ਨੂੰ ਪੁੱਛਿਆ, ਮੈਂ ਕਿਹਾ ਵੇਚਦਾ? ਉਹ ਕਹਿੰਦਾ ਹਾਂ ਵੇਚਦਾ।
ਹਾਂ, ਅੱਛਾ।
ਉਹਨੇ ਮੈਥੋਂ 10,000 ਰੁਪਇਆ ਮੰਗਿਆ, 10,000 ਮੰਗ ਕੇ ਸਾਡਾ 8,000 ਦਾ ਸੌਦਾ ਹੋ ਗਿਆ।
ਇਹ ਪੱਠ ਦਾ, ਬੱਕਰੀ ਦਾ।
ਹਾਂ, ਇਹ ਆਪਾਂ 8,000 ਦੀ ਲੈ ਲਈ।
ਠੀਕ ਹੈ।
ਤੇ ਉਹ ਤੋਂ ਬਾਅਦ ਫਿਰ ਮੈਂ ਇਹ ਸਾਲ ਭਰ ਰੱਖੀ, ਉਹਨੇ ਆਹ ਦੋ ਬੱਚੇ ਦਿੱਤੇ ਨੇ।
ਆਹ ਚਿੱਟੇ।
ਹਾਂ, ਦੋਨੇ, ਇੱਕ ਪੱਠ ਇੱਕ ਬੱਕਰਾ।
ਠੀਕ ਹੈ, ਲਓ ਜੀ, ਬਹੁਤ ਸੋਹਣੇ ਬਈ।
ਤੇ ਹਾਂ ਵੀ ਹੁਣ ਆਪਾਂ ਨੂੰ ਨਾ ਵਾਲਾ ਵੀ ਇਹਨਾਂ ਦਾ ਬੱਚਿਆਂ ਦੀ 10-10 ਹਜ਼ਾਰ ਰੁਪਇਆ, 20,000 ਤਾਂ ਬੱਚਿਆਂ ਦੀ ਮਿਲਦਾ।
ਠੀਕ ਹੈ। ਹਾਂ, 10,000 ਦੀ ਬੱਕਰੀ ਖੜੀ ਹੈ।
ਹਾਂ, ਬੱਕਰੀ ਤਾਂ ਆਪਣੇ ਕੋਲ ਫਰੀ ਰਹਿ ਗਈ।
ਹਾਂ, ਫਾਇਦੇ 'ਚ ਹੈ।
ਹਾਂ।
ਤੇ ਜਿਹੜਾ 10,000 ਦਾ ਅੱਡ ਵਿੱਚ ਹੈਗਾ, ਉਹਦਾ ਕਬੀਲਦਾਰੀ ਆਪ ਹੈ, ਇਹ ਫਾਇਦਾ ਦਾ ਨਹੀਂ ਦੋ ਦਾ।
ਹਾਂ। ਹਾਂ, ਵੀ ਆਹ ਇੱਕ ਪੱਠ ਬੱਕਰਾ ਬਾਈ ਦਾ ਆਪਾਂ ਨੂੰ ਜਾਣੀ ਕਹਿੰਦਾ।
ਹਾਂ ਹਾਂ, ਪੱਠ ਬੱਕਰਾ ਬਾਅਦ ਜੇ ਬੱਕਰੀ ਵੇਚਦੇ ਆ।
ਹਾਂ।
ਠੀਕ ਹੈ। ਹੋਰ ਕੋਈ ਕੋਈ ਜੁਗਾੜੀ ਹੋਰ?
ਉਹ ਲਿਆ ਆਹ ਮੱਖੀ ਦੀਆਂ ਪੱਠਾਂ।
ਲਓ ਬਈ, ਹੋਰ ਵੀ ਦਿਖਾਉਣਾ ਤੁਹਾਨੂੰ, ਬਹੁਤ ਵਧੀਆ ਵਧੀਆ ਅੱਛੀਆਂ ਬੱਕਰੀਆਂ ਨੇ ਤੇਜੂ ਕੋਲੇ। ਦੇਖੋ ਜੀ, ਪੱਠਾਂ ਲਿਆ ਫੜ ਕੇ, ਨਾਲੇ ਬੱਕਰੀ ਲਿਆ ਪਹਿਲਾਂ ਦੇਸੀ। ਆਹ ਦੇਸੀ ਹੈ ਨਾ ਤਾਂ?
ਇਹ ਵੀ ਥੋੜੀ ਦੇਸੀ ਰੌਂਦੀ ਆ ਇਹ, ਤੇ ਮੱਖੀ ਚੀਨੀ ਪੱਠ ਆ ਇਹ।
ਹਾਂ, ਠੀਕ ਹੈ।
ਤੇ ਹਲੇ ਕਹਿੰਦੇ ਦੁੱਗੀ ਆ ਜੀ ਇਹ ਵੀ ਪੱਠ।
ਪਤਲੇ ਥਣਾਂ ਦੀ ਹੈ ਨਾ?
ਹਾਂ, ਬੰਨਾ ਸੂਈ ਨਹੀਂ ਹੈਗੀ ਇਹ, ਤੇ ਹੁਣ ਸੂਣਾ ਹੈ, ਪਹਿਲੇ ਸੂਏ ਸੂਣਾ, ਪਹਿਲਾਂ ਹੀ ਸੂਣਾ।
ਸੂਪ ਇੱਕ ਵਾਰੀ। ਅੱਛਾ, ਲਓ ਵੀ, ਇਹਨੇ ਪਹਿਲੇ ਸੂਏ ਸੂਣਾ ਬਈ।
ਹਾਂ, ਤੇ ਇਹ ਆਪਾਂ ਨੇ ਹੰਡਿਆਏ ਤੋਂ ਲੈਤੀਆਂ ਜਾਂ ਇੱਕ ਦੂਜੀ ਦਾ ਹੋਈ ਦੂਜੀ।
ਬਹੁਤ ਸੋਹਣੀ ਬੱਕਰੀ ਹੈ ਇਹ ਵੀ। ਠੀਕ ਹੈ, ਹੰਡਾਏ ਤੋਂ। ਠੀਕ ਹੈ ਜੀ।
ਇਹ ਦੋ ਭੈਣਾਂ ਸੀ ਇਹ।
ਠੀਕ ਹੈ ਬਾਈ।
ਤੇ ਆਪਾਂ ਨੇ ਇਹ ਚਾਰ ਬੱਕਰੀਆਂ ਲਈਆਂ ਸੀ 32,000 ਦੀਆਂ।
ਠੀਕ ਹੈ ਬਾਈ।
ਤੇ 32 ਦੇ ਵਿੱਚੋਂ ਆਪਾਂ ਨੂੰ ਦੋ ਬੱਕਰੀਆਂ ਮੈਂ 32,000 ਦੀਆਂ ਦੇ ਦਿੱਤੀਆਂ, ਇਹਨਾਂ ਚੋਂ ਇਹ ਦੋ ਆਪਣੇ ਕੋਲ ਫਰੀ ਨੇ।
ਠੀਕ ਹੈ ਜੀ।
ਹਾਂਜੀ, ਇਹ ਪਹਿਲੇ ਪਹਿਲੇ ਸੂਏ ਸੂਗੀ ਪੱਠ।
ਓਕੇ, ਠੀਕ ਹੈ, ਬਹੁਤ ਸੋਹਣੀ ਪੱਠ ਹੈ ਜੀ।
ਹਾਂ।
ਠੀਕ ਹੈ। ਇਹ ਉਹ ਮੈਂ ਨਵਾਉਣ ਵਾਲੇ ਨਹੀਂ ਹੈਗੇ?
ਹੈਂ?
ਨਵਾ ਦੇ, ਮੈਂ ਤਾਂ ਕਹਿੰਦਾ ਕੱਲੀ ਕੱਲੀ ਨੂੰ।
ਹਾਂ, ਇਹ ਜੀ ਹੁਣ ਬਸ ਨਮਾਉਣ ਦਿੱਤਾ, ਗਰਮੀ ਕਰਕੇ ਕਿਤੇ ਨਮਾਈਆਂ ਨਹੀਂ ਅਸੀਂ, ਹੁਣ ਨਮਾਉਣੀਆਂ ਜ਼ਰੂਰੀ ਹੁੰਦੀਆਂ ਗਰਮੀ 'ਚ।
ਅੱਛਾ, ਠੀਕ ਹੈ।
ਤੇ ਟਾਈਮ ਜਿਹਾ ਲੱਗੇ ਨਹੀਂ।
ਤੇ ਉਹ ਜਿਹੜੀ ਆਹ ਡੱਬੀ ਜੀ ਕਿਹੜਾ ਰਿਵਾਜ ਆ? ਡੱਬੀ ਜੀ ਖੜੀ ਹੈ, ਉਹ ਲਾਲ ਡੱਬੀ ਜੀ, ਇਹਦੇ ਮਹਿੰਦੀ ਲਾਈ ਵੀ ਹੈ ਵੀ ਕਿਵੇਂ ਇਹ ਕਾਈ ਇਹਦਾ ਰੰਗ?
ਇਹਦਾ ਰੰਗ ਹੀ ਐਸਾ ਜੀ।
ਅੱਛਾ, ਮੈਂ ਕੀ ਭਰਿਆ ਹੋਵੇ ਵਿੱਚ ਡੱਬਿਆਂ ਦੇ ਕੁਛ ਭਰਿਆ ਤਾਂ ਨਹੀਂ ਕੁਛ ਰੰਗ ਰੁੰਗ?
ਨਾ ਨਾ ਜੀ, ਇਹ ਰੰਗ ਹੀ ਪਹਿਲੇ ਦਿਨ ਤੋਂ ਹੀ ਐਸਾ।
ਅੱਛਾ, ਲਾਲ ਤੇ ਆਹ ਦੂਜੀ ਡੱਬੀ ਜੀ।
ਹਾਂ, ਲਾਲ ਗਿੱਦੜ ਖੀਰੀ।
ਠੀਕ ਹੈ। ਮਾਂ ਕਦੇ ਠੀਕ ਹੈ, ਇਹ ਬਹੁਤ ਸੋਹਣੇ ਹੈ ਨਾ।
ਇਹ ਛੇ ਰੰਗੀ ਆ ਜੀ। ਹਾਂ ਜੀ, ਹਾਂ।
ਇਹ ਵੀ ਸੂਈ ਹੈ ਬਾਈ?
ਇਹ ਗੱਭਣ ਹੀ ਹੈ ਜੀ।
ਠੀਕ ਹੈ, ਥੋੜਾ ਟਾਈਮ ਹੀ ਰਹੂ ਇਹ ਵੀ, ਹੈ ਨਾ?
ਹਾਂ ਹਾਂ।
ਠੀਕ ਹੈ। ਹੋਰ ਫਿਰ ਮੇਮਣੇ ਮੂਮਣੇ ਹੋਰ ਆ? ਲੋ ਜੀ, ਬਹੁਤ ਵਧੀਆ ਬੱਕਰੀਆਂ ਦੀ ਕੋਲ। ਕਿੰਨੀਆਂ ਬੱਕਰੀਆਂ ਇਹਦੇ ਉੱਪਰ ਕੋਲ ਸਾਰੀਆਂ ਬਾਈ?
ਆਪਣੇ ਕੋਲ ਬੱਕਰੀਆਂ ਹੈਗੀਆਂ 30 35।
30 35, ਠੀਕ ਹੈ। ਇਹ ਆਪਣੇ ਦੋ ਘਰਾਂ ਦੀਆਂ ਬੱਕਰੀਆਂ ਨੇ?
ਇਹ ਦੋ ਘਰਾਂ ਦੀਆਂ ਜੀ।
ਠੀਕ ਹੈ ਜੀ। ਦੇਖੋ ਬਾਈ।
ਆਹ ਖੀਰੀ ਪੱਠ ਹੈ।
ਲਓ ਜੀ, ਪੱਠ ਦੇਖੋ ਤੁਸੀਂ, ਕਿਆ ਬਾਤ ਆ, ਉਹ ਭੱਜ ਗਈ। ਬਹੁਤ ਸੋਹਣੀ ਪੱਠ ਹੈ ਜੀ।
ਖੀਰੀ ਆ ਜੀ ਇਹ।
ਠੀਕ ਹੈ। ਤੇ ਇਹ ਕਿੰਨੇ ਮਹੀਨੇ ਦੀ ਹੋ ਗਈ?
ਇਹ 4 ਮਹੀਨਿਆਂ ਦੀ ਹੋ ਗਈ।
ਲਓ, ਇਹ 4 ਮਹੀਨਿਆਂ ਦੀ ਹੋ ਗਈ। ਬਹੁਤ ਸੋਹਣਾ ਮਾਲ ਆ ਤੇਜੂ ਕੋਲੇ ਬਾਈ, ਤੁਸੀਂ ਦੇਖ ਸਕਦੇ ਹੋ। ਤੇਜੂ ਇੰਦਗੜ੍ਹ ਗਿਆ ਸੀ ਬਾਈ?
ਨਾ, ਇੰਦਗੜ੍ਹ ਨਹੀਂ ਗਿਆ ਜੀ ਐਤਕੀ, ਪਾਲੀ ਹੈ ਨਹੀਂ ਕੋਈ ਮਾਲ ਸਾਂਭਣ ਵਾਲਾ।
ਅੱਛਾ, ਅੱਗੇ ਜਾਣਾ ਹੁਣ?
ਤਾਂ ਕਰਕੇ। ਹਾਂ, ਅੱਗੇ ਮੈਂ ਹਰ ਸਾਲ ਜਾਂਦਾ ਜੀ, ਐਤਕੀ ਨਹੀਂ ਜਾਇਆ ਗਿਆ।
ਠੀਕ ਹੈ। ਠੀਕ ਹੈ। ਹੋਰ ਤੂੰ ਕਿਹੜੀਆਂ ਕਿਹੜੀਆਂ ਮੰਡੀਆਂ ਤੇ ਪਹੁੰਚਦਾ ਹੈ?
ਮੰਡੀਆਂ ਤਾਂ ਬਸ ਜੀ ਸਾਰੀਆਂ ਮੰਡੀਆਂ ਘੁੰਮਣਾ, ਤੁੰਗਾ ਵਾਲੀ ਹੋ ਗਈ, ਮੁੱਲਾਂਪੁਰ ਹੋ ਗਿਆ, ਤੇ ਆਪਣੇ ਨਿੰਮੇ ਵਾਲੀ ਤਾਂ ਆਪਣੀ ਪੱਕੀ ਸੀ ਵੀ ਜਾਣੀ ਪਾਲੀ ਦੇ ਕਾਰਨ ਮੈਥੋਂ ਜਾ ਨਹੀਂ ਗਿਆ ਜੀ।
ਠੀਕ ਹੈ। ਹਾਂ, ਠੀਕ ਹੈ ਜੀ।
ਹਾਂ ਵੀ
ਤੇ ਆਪਣਾ ਚਾਰੇ ਚੂਰੇ ਵਾਸਤੇ ਮੰਡੀ 'ਚ ਹੀ ਲਿਆਉਣਾ ਕਿ ਹੋਰ ਵੀ ਕਿਤੇ ਜਾਣਾ?
ਨਾ, ਬਾਹਰ ਅੰਦਰ ਸਾਰੇ ਜਾਂਦੇ ਹਾਂ ਜੀ ਅਸੀਂ, ਆਹ ਬੰਗਾਲੇ ਵਾਲੇ ਰੋਡ ਤੇ, ਤੇ ਸੰਗਰੂਰ ਵਾਲੇ ਰੋਡ ਤੇ, ਪੱਖਾਂ ਵਾਲੀ ਸੜਕ ਹੋ ਗਈ ਆ, ਬਾਈਪਾਸ ਨਵਾਂ ਬਣਿਆ ਆਹ ਵੀ ਬੱਸ ਉਹਦੇ ਨਾਲ ਦੀ ਆ ਜੀ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਇੱਕ ਆਹ ਆ ਗਈ ਚਿਤਲੀ।
ਹਾਂ ਜੀ, ਮੱਖੀ ਚੀਨੀ ਪੱਠ ਆ ਜੀ, ਇਹ ਵੀ ਉਹਦੇ ਨਾਲ ਦੀ ਆ।
ਹਾਂ,
ਦੋਵੇਂ ਭੈਣਾਂ ਆਪਣੇ ਕੋਲ ਨਫੇ 'ਚ ਬਚੀਆਂ ਹੋਈਆਂ ਜੀ ਇਹ।
ਠੀਕ ਹੈ। ਇਹ ਵੀ ਨਫੇ 'ਚ ਬਚਿਆ ਸੀ। ਠੀਕ ਹੈ।
ਹਾਂ, ਉਹ ਵੀ ਪੱਠ ਨਫੇ 'ਚ ਬਚੀ ਹੋਈ ਸੀ, ਆਹ ਵੀ ਨਫੇ।
ਠੀਕ ਹੈ। ਬੱਕਰੇ 'ਚ ਬਾਈ ਫਾਇਦਾ ਤਾਂ ਬਹੁਤ ਆ ਨਾ।
ਹਾਂ ਜੀ, ਹਾਂ।
ਠੀਕ ਹੈ। ਇੱਕ ਆਹ ਆ ਗਈ ਲਾਲ।
ਇਹ ਵੀ ਆਪਣੇ ਘਰ ਦੀਆਂ ਬੱਕਰੀਆਂ ਦੀ ਬੱਕਰੀ ਆ ਜੀ।
ਠੀਕ ਹੈ।
ਤੇ ਬਸ ਆਪਾਂ ਘਰ ਦੀ ਹੀ ਰੱਖ ਦਿਆਂਗੇ, ਜਿਹੜੀਆਂ ਘਰੇ ਰੱਖਦੇ ਹਾਂ ਮੇਨ, ਉਹ ਆਪਾਂ ਘਰ ਦੇ ਅਸਲੇ ਦੀ ਤਿਆਰ ਕਰਦੇ, ਜਿਹੜੇ ਬਾਹਰਲੀ ਬੱਕਰੀ ਲਿਆ ਕੇ ਨਹੀਂ ਆਪਾਂ ਘਰੇ ਰੱਖਦੇ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਲਓ ਜੀ ਮਿੱਤਰੋ, ਇਹ ਤੇਜੂ ਦੀਆਂ ਬੱਕਰੀਆਂ ਨੇ ਬਾਈ ਦੇ ਆਪਣੇ ਦੀਆਂ ਸਾਰੀਆਂ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇਜੂ, ਆਪਣਾ ਫੋਨ ਨੰਬਰ ਕਿੰਨਾ ਹੈ?
99791 21428।
ਠੀਕ ਹੈ। ਆਪਣੇ ਕੋਲ ਵਿਕਾਊ ਬੱਕਰੀਆਂ ਕਿੰਨੀਆਂ ਕੁ ਨੇ ਜੇ ਕਿਸੇ ਨੇ ਵੀ ਲੈਣੀਆਂ ਹੋਣ?
ਜਣੇ ਆਪਣੇ ਕੋਲ ਬੱਕਰੀਆਂ ਹੈਗੀਆਂ ਨੇ ਜੀ ਹੁਣ 10 12 ਕੁ ਬੱਕਰੀਆਂ ਵਿਕਾਊ ਨੇ, ਹੁਣ ਢੇਰੀ ਲਿਆਂਦੀ ਆ, ਤੇ ਆਪਾਂ ਨੇ ਰਾਜੂ ਤੋਂ ਲਈ ਆਪਣੇ ਜਲਾਹਾਂ ਦੇ ਮੁੰਡੇ ਤੋਂ, ਤੇ ਹੋ ਗਏ 10 ਕੁ ਦਿਨ, ਉਹ 10 ਬੱਕਰੀਆਂ ਆਪਾਂ ਵੇਚਣੀਆਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਲਓ ਵੀ, ਜੇ ਕਿਸੇ ਨੇ ਬੱਕਰੀਆਂ ਖਰੀਦਣੀਆਂ ਨੇ ਤਾਂ ਤੇਜੂ ਕੋਲੇ ਆਓ, ਫੋਨ ਨੰਬਰ ਤੁਹਾਨੂੰ ਵਿੱਚ ਦੇਤਾ। ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਬਹੁਤ ਸੋਹਣਾ ਮਾਲ ਆ ਬਾਈ ਕੋਲੇ। ਦੁਬਾਰੇ ਫੇਰ ਨਿਗਾਹ ਮਾਰੋ ਤੁਸੀਂ, ਬਹੁਤ ਵਧੀਆ, ਜ਼ਿਆਦਾ ਵਧੀਆ ਬੱਕਰੀਆਂ ਨੇ। ਹਾਲੇ ਤੁਹਾਨੂੰ ਅੱਧੀਆਂ ਦਿਖਾਈਆਂ ਨੇ, ਕੁਛ ਹੀ ਦਿਖਾਈਆਂ ਨੇ। ਦੇਖੋ ਜੀ, ਇਹ ਪਸ਼ੂਆਂ ਦੀ ਮੰਡੀ ਤੇ ਬਾਈ ਬੈਠਾ ਸੀਗਾ ਇੱਥੇ, ਮੈਂ ਮੰਡੀ 'ਚ ਵੀਡੀਓ ਬਣਵਾਉਣ ਆਇਆ ਸੀਗਾ ਮੱਝਾਂ ਦੀ, ਤੇ ਇੱਥੇ ਫਿਰ ਆਪਾਂ ਇਹ ਵੀਡੀਓ ਬਣਾ ਲਈ। ਇੱਕ ਆਹ ਬੱਕਰਾ ਖੜਾ ਯਾਰ।
ਇਹ ਤਾਂ ਬਾਈ ਇਹ ਵੀ ਬੀਟਲ ਆਪਣੇ ਘਰ ਦੇ ਬੱਕਰੇ ਦਾ ਬੱਕਰੇ ਹੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ,
ਇਹ ਵੀ ਇਹ ਕਿੰਨੇ ਕਿੰਨੇ ਦੰਦ ਹੈ?
ਇਹ ਪੂਰੇ ਦੰਦ ਆ ਜੀ।
ਇਹ ਵੀ ਪੂਰੇ ਦੰਦ ਹੈ। ਠੀਕ ਹੈ। ਦੇਖੋ ਜੀ ਬੱਕਰਾ, ਸਾਰਾ ਮਾਲ ਵਧੀਆ। ਹੋਰ ਬਾਈ, ਕੀ ਹਾਲ ਹੈ?
ਠੀਕ ਹੈ ਜੀ।
ਕਾਇਮ ਆ?
ਹਾਂ ਜੀ, ਕਾਇਮ ਹੈ।
ਆਹੀ ਪਿੰਡ ਆ?
ਨਹੀਂ ਜੀ, ਆਪਣਾ ਮੈਂ ਲੈ ਕੇ।
ਅੱਛਾ, ਠੀਕ ਹੈ। ਲੋ ਜੀ ਮਿੱਤਰੋ, ਬੱਕਰੀਆਂ ਬਾਈ ਬਹੁਤ ਵਧੀਆ ਨੇ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਾਂਗੇ। ਇਹ ਸੀ ਤੇਜੂ ਧਨੌਲਾ ਜੀ, ਬੱਕਰੀ ਪਾਲਕ। ਠੀਕ ਹੈ ਜੀ। ਲਓ ਵੀ ਆਪੋ ਆਪਣੇ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਦਿਓ, ਜੇ ਕਿਸੇ ਭਰਾ ਨੇ ਬੱਕਰੀਆਂ ਲੈਣੀਆਂ ਨੇ, ਉਹ ਬਾਈ ਲਿਜਾ ਵੀ ਸਕਦਾ। ਠੀਕ ਹੈ ਬਾਈ, ਮੁੱਲ ਵੇਚਦਾ ਬਾਈ। ਧੰਨਵਾਦ ਜੀ। ਮਿੱਤਰੋ, ਤੁਹਾਡੀ ਗੱਲਬਾਤ ਕਿਵੇਂ ਲੱਗੀ ਤੇਜੂ ਨਾਲ? ਕੋਈ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਬਹੁਤ ਵਧੀਆ ਗੱਲਾਂ ਸਮਝਾਈਆਂ ਬਾਈ ਨੇ। ਜੇ ਕਿਸੇ ਨੇ ਬੱਕਰੀਆਂ ਖਰੀਦਣੀਆਂ ਹੋਣ, ਬਾਈ ਨੂੰ ਮਿਲਿਓ ਲਾਜ਼ਮੀ। ਫੋਨ ਨੰਬਰ ਪਾ ਵਿੱਚ ਦੱਸਦਾ ਬਾਈ ਵੀਡੀਓ ਦੇ ਵਿੱਚ, ਤੇ ਕਨੈਕਟ ਕਰ ਲਓ ਲਾਜ਼ਮੀ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਆਵਾਂਗੇ ਅਗਲੀ ਵੀਡੀਓ ਲੈ ਕੇ ਜੀ, ਓਨਾ ਚਿਰ ਜਾ ਓਕੇ ਬਾਈ ਜੀ।